ਹਾਂਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰਿਆਂ ਨੂੰ। Welcome ਹੈ ਤੁਹਾਡਾ ਆਪਣੇ ਚੈਨਲ sifft boutique ਤੇ। ਅੱਜ ਆਪਾਂ ਬਹੁਤ ਹੀ ਸੋਹਣੀ ਕਲੈਕਸ਼ਨ ਤੁਹਾਡੇ ਲਈ ਸੂਟਾਂ ਦੀ ਲੈ ਕੇ ਆਏ ਹਾਂ। ਪਲੀਜ਼ ਵੀਡੀਓ ਨੂੰ ਸਾਰੇ ਜਣੇ ਵੱਧ ਤੋਂ ਵੱਧ ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਤੁਸੀਂ ਜਦੋਂ ਸਪੋਰਟ ਕਰੋਗੇ ਵੱਧ ਤੋਂ ਵੱਧ ਤਾਂ ਆਪਾਂ ਤੁਹਾਡੇ ਲਈ ਹੋਰ ਨਵੇਂ ਤੋਂ ਨਵੇਂ ਸੂਟ ਨੇ ਜਿਹੜੇ ਉਹਨਾਂ ਦੀਆਂ ਵੀਡੀਓਜ਼ ਲੈ ਕੇ ਆਵਾਂਗੇ। ਦੇਖੋ ਜੀ, ਇਹ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ ਤੇ ਇਹ ਨਾ ਆਪਣੇ ਬਾਹਰੋਂ ਨੇ ਕਸਟਮਰ ਪੁਰਤਗਾਲ ਤੋਂ, ਤੇ ਇਹਨਾਂ ਦਾ ਆਪਣੇ ਤੇ ਇੰਨਾ ਕੁ ਜ਼ਿਆਦਾ ਯਕੀਨ ਬਣਿਆ ਹੈ ਕਿ ਇਹ ਹਰ ਇੱਕ ਸੂਟ ਲੈਣਾ, ਹਰ ਇੱਕ ਚੀਜ਼ ਲੈਣੀ ਆਪਣੇ ਤੋਂ ਹੀ ਪਸੰਦ ਕਰਦੇ ਨੇ। ਇਹ ਆਪਣੇ ਨਾਲ ਪਹਿਲਾਂ ਤੋਂ ਹੀ ਜੁੜੇ ਹੋਏ ਆ ਇਹ ਵਾਲੇ ਕਸਟਮਰ। ਇਹ ਆਪਾਂ ਇਹਨਾਂ ਨੂੰ ਸਿਰਫ ਇੱਕ ਸੂਟ ਬਣਾ ਕੇ ਭੇਜਿਆ ਸੀਗਾ, ਤਾਂ ਉਹ ਸੂਟ ਬਣਾਉਣ ਤੋਂ ਬਾਅਦ ਇਹ ਹਰ ਇੱਕ ਚੀਜ਼ ਆਪਣੇ ਤੋਂ ਲੈਣੀ ਪਸੰਦ ਕਰਦੇ ਨੇ। ਹਜੇ ਮੈਰਿਜ ਅੱਗੇ ਹੈ ਇਹਨਾਂ ਦੀ ਤੇ ਇਹ ਇਹਨਾਂ ਨੂੰ ਨਾ ਸਾਲ ਹੋ ਗਿਆ ਆਪਣੇ ਤੋਂ ਸੂਟ ਤਿਆਰ ਕਰਵਾਉਂਦਿਆਂ ਨੂੰ। ਇਹ ਇੱਕ ਇੱਕ ਕਰਕੇ ਸੂਟ ਤਿਆਰ ਕਰਵਾ ਰਹੇ ਨੇ ਆਪਣੇ ਸਾਰੇ ਬਰੀ ਵਾਲੇ। ਇਹ ਨਾ ਉਹਨਾਂ ਨੇ ਜਾਗੋ ਲੁੱਕ ਲਈ ਸੂਟ ਰੈਡੀ ਕੀਤਾ। ਦੇਖੋ ਕਿੰਨਾ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ ਆਪਣਾ ਇਹ। ਇਹ ਆਪਾਂ ਮਸ਼ੀਨ ਵਰਕ ਦਾ ਰੈਡੀ ਕੀਤਾ ਸੂਟ, ਨਾਲੇ ਤਾਂ ਇਹ ਬਹੁਤਾ ਜ਼ਿਆਦਾ ਕੋਸਟਲੀ ਵੀ ਨਹੀਂ ਹੈਗਾ, ਬਜਟ ਦੇ ਵਿੱਚ ਹੀ ਹੈ ਸੂਟ। ਤੇ ਦੇਖੋ ਕਿੰਨੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਕੰਮ ਹੋਇਆ, ਪ੍ਰੋਪਰ ਨੈਕ ਬਣੀ ਹੋਈ ਹੈ ਸਾਰੀ ਤੇ ਸਲੀਵਸ ਦਾ ਕੰਮ ਹੈ ਜਿਹੜਾ ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਏ ਲਾਈਨ ਸ਼ਰਟ ਰੈਡੀ ਕੀਤੀ ਹੈ ਪਾਕਿਸਤਾਨੀ ਟਾਈਪ ਤੇ ਪਾਕਟ ਲਗਾ ਕੇ ਇੱਥੇ ਸਾਈਡ ਤੇ ਆਪਾਂ ਇਹਦੇ ਇਦਾਂ ਪਾਕਟ ਲਗਾਈਆਂ ਨੇਗੀਆਂ ਇਦਾਂ, ਠੀਕ ਹੈ। ਤੇ ਇੱਥੇ ਪਾਕਟ ਦੇ ਉੱਪਰ ਬੂਟੇ ਰਹਿਣਗੇ। ਬਹੁਤ ਹੀ ਸੋਹਣੇ ਕਲਰ ਆਪਾਂ ਇਹਦੇ ਵਿੱਚ ਰੱਖੇ ਆ ਸਾਰੇ ਤੇ ਬਹੁਤ ਜ਼ਿਆਦਾ ਪਿਆਰਾ ਸੂਟ ਬਣ ਕੇ ਰੈਡੀ ਹੋਇਆ। ਇਹ ਆਪਾਂ ਹਾਈ ਗ੍ਰੇਡ ਸਿਲਕ ਦੀ ਸ਼ਰਟ ਰੱਖੀ ਹੈ ਜੀ। ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਕਲਰ ਬਣਿਆ ਹੈਗਾ ਇਹਦਾ। ਤੇ ਜਿਹੜੀ ਇਹ ਕਨਸੈਪਟ ਦੇਖ ਕੇ ਨਾ ਤੁਹਾਡਾ ਖੁਦ ਦਾ ਵੀ ਮਨ ਕਰਨਾ ਵੀ ਅਸੀਂ ਆਪਣਾ ਸੂਟ ਰੈਡੀ ਕਰਵਾਈਏ। ਦੇਖੋ ਜੀ, ਇਹ ਵਾਲੀ ਆਪਾਂ ਬਾਟਮ ਰੱਖੀ ਹੈ ਇਹਦੇ ਨਾਲ ਫੁਲਕਾਰੀ ਵਾਲੀ। ਦੇਖੋ ਇਹ ਸਾਰੇ ਕਲਰ ਆਪਾਂ ਜਿਹੜੇ ਇਹਦੇ ਵਿੱਚ ਸੀ ਫੁਲਕਾਰੀ ਦੇ, ਇਹ ਸਾਰੇ ਕਲਰ ਆਪਾਂ ਨੇ ਸ਼ਰਟ ਦੇ ਵਿੱਚ ਰੱਖੇ ਹੈ ਤੇ ਫੁੱਲ ਪਿਓਰ ਔਰਗੈਂਜ਼ਾ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਦੇਖ ਸਕਦੇ ਹੋ ਤੁਸੀਂ। ਇਹ ਨਾ ਜਿਹੜਾ ਦੁਪੱਟਾ ਹੁੰਦਾ ਬਹੁਤ ਹੀ ਜ਼ਿਆਦਾ ਲਾਈਟ weight ਦੁਪੱਟਾ ਹੁੰਦਾ, ਜਿਹੜਾ ਫੁੱਲ ਪਿਓਰ ਔਰਗੈਂਜ਼ੇ ਦਾ ਦੁਪੱਟਾ ਹੁੰਦਾ ਹੈਗਾ। ਵਿੱਚ ਵਿਸਕੋਸ ਦੇ ਵੀ ਆਉਂਦੇ ਆ ਦੁਪੱਟੇ, ਆਪਾਂ ਲਗਾਉਂਦੇ ਆ, ਕਈ ਕਸਟਮਰ ਲਗਵਾਉਂਦੇ ਨੇ, ਤੇ ਉਹਦੇ ਨਾਲੋਂ ਪਰ ਬੈਸਟ ਇਹ ਹੁੰਦਾ ਜ਼ਿਆਦਾ। ਮਾੜਾ ਉਹ ਵੀ ਨਹੀਂ ਹੁੰਦਾ, ਸੋਹਣਾ ਉਹ ਵੀ ਲੱਗਦਾ ਹੁੰਦਾ, ਪਰ ਇਹਦੀ ਕੁਆਲਿਟੀ ਹੈ ਜਿਹੜੀ ਤਾਂ ਬਹੁਤ ਜ਼ਿਆਦਾ ਅੱਛੀ ਹੁੰਦੀ ਹੈ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਸੂਟ ਰੈਡੀ ਹੋਇਆ ਤੇ ਬਿਲਕੁਲ ਬਜਟ ਦੇ ਵਿੱਚ ਹੈ ਆਪਣਾ ਇਹ, ਕੋਈ ਵੀ ਇਹਨੂੰ ਸੂਟ ਨੂੰ ਰੈਡੀ ਕਰਵਾ ਸਕਦਾ। ਦੇਖ ਸਕਦੇ ਹੋ ਤੁਸੀਂ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਕੋਸਟਲੀ ਸੂਟ ਨਹੀਂ ਬਣਾਉਣੇ ਹੁੰਦੇ ਤਾਂ ਇਦਾਂ ਵੀ ਤੁਸੀਂ ਜਾਗੋ ਵਾਲਾ ਸੂਟ ਰੈਡੀ ਕਰਵਾ ਸਕਦੇ ਹੋ। ਦੇਖੋ ਜੀ ਕਿੰਨੀ ਸੋਹਣੀ ਲੁੱਕ ਆਈ ਹੈ ਸੂਟ ਦੀ, ਬਹੁਤ ਹੀ ਜ਼ਿਆਦਾ ਅੱਛਾ ਬਣਿਆ ਸੂਟ। ਜਦੋਂ ਆਪਣੇ ਕਸਟਮਰ ਵੀਅਰ ਕਰਨਗੇ ਤਾਂ ਮਨ ਖੁਸ਼ ਹੋ ਜਾਣਾ ਉਹਨਾਂ ਦਾ। ਨੈਕਸਟ ਸੂਟ ਹੈ ਜਿਹੜੇ ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ।
ਨੈਕਸਟ ਆਪਣਾ ਇਹ ਸੂਟ ਹੈ, ਇਹ ਆਪਾਂ ਗਲਾਸ ਸਿਲਕ ਤੇ ਰੈਡੀ ਕੀਤਾ ਹੈ। ਤੇ ਇਹ ਕਸਟਮਰ ਨਾ ਹਰ ਇੱਕ ਚੀਜ਼, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਆਪਣੇ ਤੋਂ ਲੈਣਾ ਪਸੰਦ ਕਰਦੇ ਨੇ। ਇਹਨਾਂ ਨੇ ਜੁੱਤੀਆਂ ਵੀ ਆਪਣੇ ਤੋਂ ਹੀ ਬਾਈ ਕੀਤੀਆਂ ਨੇ, ਜੇ ਕੋਈ ਇਹਨਾਂ ਨੂੰ ਜੁਐਲਰੀ ਦੀ ਲੋੜ ਹੁੰਦੀ ਹੈ ਤਾਂ ਉਹ ਵੀ ਇਹ ਆਪਣੇ ਤੋਂ ਹੀ ਲੈਂਦੇ ਨੇ। ਤੇ ਜਿੱਦਾਂ ਇਹ ਸੂਟਾਂ ਨਾਲ ਪੱਗਾਂ ਨੇ, ਜਿੱਦਾਂ ਬਾਹਰ ਹੁੰਦੇ ਨੇ ਸਾਰੇ ਕਸਟਮਰ, ਉਹਨਾਂ ਨੂੰ ਪੱਗਾਂ ਵੀ ਚਾਹੀਦੀਆਂ ਹੁੰਦੀਆਂ ਨੇ ਸੂਟਾਂ ਨਾਲ ਦੀਆਂ। ਆਪਣੇ ਕੋਲ ਤੁਹਾਨੂੰ ਹਰ ਇੱਕ ਚੀਜ਼ ਅਵੇਲੇਬਲ ਮਿਲਣੀ ਹੈ। ਤੁਸੀਂ ਸਾਨੂੰ ਇੱਕ ਵਾਰ ਆਰਡਰ ਕਰੋ, ਆਪਾਂ ਤੁਹਾਨੂੰ ਕਦੇ ਵੀ ਇੱਦਾਂ ਮੌਕਾ ਨਹੀਂ ਦੇਵਾਂਗੇ ਵੀ ਤੁਹਾਨੂੰ ਕੁਛ ਨਾ ਪਸੰਦ ਆਇਆ ਹੋਵੇ। ਤੇ ਇਹ ਸੂਟ ਆਪਾਂ ਗਲਾਸ ਸਿਲਕ ਤੇ ਰੈਡੀ ਕੀਤਾ। ਇਹਦੇ ਨੈਕ ਦੇ ਉੱਪਰ ਆਪਾਂ ਪੋਟਲੀ ਬਟਨ ਰੱਖੇ ਹੈ ਤੇ ਸਾਈਡ ਤੇ ਨਾ ਇੱਦਾਂ ਆਪਾਂ ਡਿਜ਼ਾਈਨ ਬਣਾਇਆ ਇਹਦੇ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਇਆ ਹੈਗਾ। ਲਓ ਜੀ, ਇੱਦਾਂ ਇਹਨਾਂ ਨੇ ਚੌਕਾਂ ਦੇ ਉੱਪਰ ਇਹ ਡਿਜ਼ਾਈਨ ਬਣਵਾਇਆ ਦੋਵਾਂ ਸਾਈਡ ਤੇ, ਠੀਕ ਹੈ। ਤੇ ਕਫ ਸਲੀਵਸ ਰੱਖੀਆਂ ਨੇ ਇਹਦੇ ਨਾਲ। ਆ ਲਓ ਜੀ, ਇੱਦਾਂ ਕਫ ਸਲੀਵਸ ਬਣਾਈਆਂ ਨੇ। ਮੋਢੇ ਤੇ ਵੀ ਆਪਾਂ ਇਹਦੇ ਉੱਪਰ ਸ਼ੋਲਡਰ ਤੇ ਬਲ ਦਿੱਤੇ ਹੈ ਤੇ ਕਫ ਸਲੀਵਸ ਰੱਖੀਆਂ ਨੇ ਤੇ ਫਰਸ਼ੀ ਸਲਵਾਰ ਰੱਖੀ ਹੈ ਜੀ ਇਹਦੇ ਨਾਲ ਆਪਾਂ ਨੇ, ਠੀਕ ਹੈ। ਮਸਟਰਡ ਸ਼ੇਡ ਤੇ ਬਹੁਤ ਹੀ ਸੋਹਣਾ ਜਿਹਾ ਸਟਾਫ ਹੈ ਇਹ। ਇਹਦੀ ਸ਼ਾਈਨ ਇੰਨੀ ਕੁ ਜ਼ਿਆਦਾ ਹੈ ਸਟੱਫ ਦੀ, ਸੌਫਟ ਵੀ ਬਹੁਤ ਜ਼ਿਆਦਾ ਹੈ। ਬਿਲਕੁਲ ਆਪਣਾ ਕੁਆਲਿਟੀ ਦੇ ਵਿੱਚ ਆਪਾਂ ਕਦੇ ਕੰਪਰੋਮਾਈਜ਼ ਨਹੀਂ ਕੀਤਾ, ਬਹੁਤ ਹੀ ਵਧੀਆ ਕੁਆਲਿਟੀ ਦਾ ਕੱਪੜਾ ਯੂਜ਼ ਕਰਦੇ ਹਾਂ ਆਪਾਂ ਸਾਰਾ, ਕਦੇ ਵੀ ਕੰਪਲੇਂਟ ਨਹੀਂ ਹੁੰਦੀ ਆਪਣੇ ਸਟੱਫ ਦੀ। ਤੇ ਜਿਹੜਾ ਇਹਦਾ ਦੁਪੱਟਾ ਰੱਖਿਆ, ਇਹ ਵੀ ਆਪਾਂ ਫੁੱਲ ਪਿਓਰ ਔਰਗੈਂਜ਼ੇ ਦਾ ਦੁਪੱਟਾ ਲਗਾਇਆ ਤੇ ਦੋਵਾਂ ਸਾਈਡ ਪੱਲਿਆਂ ਦੇ ਉੱਪਰ ਆਪਾਂ ਸ਼ਰਟ ਆਪਣਾ ਸੂਟ ਨਾਲ ਦਾ ਪੈਚ ਲਗਾ ਕੇ, ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਹੈ ਜੀ ਦੁਪੱਟੇ ਨੂੰ, ਦੇਖ ਸਕਦੇ ਹੋ ਤੁਸੀਂ। ਇਹ ਵੀ ਆਪਣਾ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਫਰਸ਼ੀ ਸਲਵਾਰ ਵਾਲਾ ਸੂਟ ਕਿਸੇ ਵੀ ਕਲਰ ਦੇ ਵਿੱਚ ਇਦਾਂ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਜ਼ਿਆਦਾਤਰ ਇਹ ਪਲੇਨ ਸੂਟ ਬਣਾਏ ਬਹੁਤ ਜ਼ਿਆਦਾ ਅੱਛੇ ਲੱਗਦੇ ਨੇ। ਤੇ ਜੁੱਤੀਆਂ ਨੇ, ਤੁਹਾਨੂੰ ਆਪਾਂ ਜੁੱਤੀਆਂ ਵੀ ਦਿਖਾਉਂਦੇ ਆ ਇਹਨਾਂ ਦੀਆਂ। ਲਓ ਜੀ, ਦੇਖੋ, ਇੱਕ ਇਹ ਵਾਲੀ ਜੁੱਤੀ ਬਾਈ ਕੀਤੀ ਹੈ ਕਸਟਮਰ ਨੇ ਆਪਣੇ ਤੋਂ ਤੇ ਇੱਕ ਇਹ ਪਾਕਿਸਤਾਨੀ ਜੁੱਤੀ ਹੈ ਜੀ। ਦੇਖੋ, ਤੁਸੀਂ ਕਿਸੇ ਵੀ ਤਰ੍ਹਾਂ ਦੀ ਜੁੱਤੀ ਸਾਡੇ ਤੋਂ ਤਿਆਰ ਕਰਵਾ ਸਕਦੇ ਹੋ। ਸੂਟਾਂ ਨਾਲ ਦੀਆਂ ਜੁੱਤੀਆਂ ਹੁੰਦੀਆਂ ਨੇ, ਉਹ ਵੀ ਤੁਸੀਂ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਦੇਖੋ, ਜੁੱਤੀ ਦੀ ਵੀ ਪੂਰੀ ਵਧੀਆ ਕੁਆਲਿਟੀ ਦੀ ਜੁੱਤੀ ਆਪਣੇ ਕੋਲ ਮਿਲੇਗੀ ਤੁਹਾਨੂੰ, ਜਿੱਦਾਂ ਸਾਰੀ ਹੈਂਡ ਵਰਕ ਦੀ ਜੁੱਤੀ ਹੈ ਇਹ। ਤੇ ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਹ ਉਹਨਾਂ ਦਾ ਮਤਲਬ ਕਿ ਆਨੰਦ ਕਾਰਜ ਵਾਲਾ ਸੂਟ ਹੈ, ਉਹਦੇ ਨਾਲ ਆਪਾਂ ਜੁੱਤੀ ਰੈਡੀ ਕੀਤੀ। ਉਹ ਕਹਿੰਦੇ ਅਸੀਂ ਇੱਕ ਵਾਰ ਇਹਦੇ ਨਾਲ ਵੀ ਪਾਵਾਂਗੇ। ਤੇ ਇਹ ਜਿਹੜੀ ਪਾਕਿਸਤਾਨੀ ਜੁੱਤੀ, ਇਹ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਜਿਹੜੀ ਹੈਗੀ ਹੈ ਇਹਦੇ ਉੱਪਰ ਅਸੈਸਰੀ ਸਾਰੀ ਲੱਗੀ ਹੋਈ ਹੈ ਤੇ ਬੈਕ ਤੇ ਵੀ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਜ਼ਿਆਦਾ ਵਧੀਆ ਕੁਆਲਿਟੀ ਦੀ ਜੁੱਤੀ ਮਿਲਦੀ ਹੈ ਜੀ ਤੁਹਾਨੂੰ ਸਾਡੇ ਕੋਲੋਂ। ਤੁਸੀਂ ਆਪਣੇ ਸੂਟਾਂ ਨਾਲ ਦੀਆਂ ਜੁੱਤੀਆਂ ਵੀ ਆਪਣੇ ਤੋਂ ਰੈਡੀ ਕਰਵਾ ਸਕਦੇ ਹੋ ਤੇ ਜੈਂਟਸ ਜੁੱਤੀਆਂ ਵੀ ਆਪਣੇ ਕੋਲ ਅਵੇਲੇਬਲ ਹੁੰਦੀਆਂ ਨੇ। ਤੇ ਜਿੱਦਾਂ ਇਹਨਾਂ ਦੀ ਚੋਇਸ ਸੀਗੀ ਕਿ ਇਹਨਾਂ ਨੂੰ ਜੈਂਟਸ ਜੁੱਤੀ ਵੀ ਚਾਹੀਦੀ ਸੀ, ਤੇ ਇੱਕ ਇਹ ਕਸਟਮਰ ਨੇ ਆਪਣੇ ਤੋਂ ਕੁੜਤਾ ਪਜਾਮਾ ਸੀ, ਉਹ ਵੀ ਆਪਣੇ ਤੋਂ ਹੀ ਮੰਗਵਾਇਆ ਤੇ ਸੂਟਾਂ ਨਾਲ ਦੀਆਂ ਪੱਗਾਂ ਨੇ। ਤੇ ਇਹ ਵਾਲੀ ਉਹਨਾਂ ਦੀ ਜੁਐਲਰੀ ਹੈ ਜੀ, ਦੇਖ ਸਕਦੇ ਹੋ।
ਜਿੱਦਾਂ ਦੀ ਵੀ ਤੁਸੀਂ ਸਾਨੂੰ ਫੋਟੋ ਭੇਜੋਗੇ, ਆਪਾਂ ਤੁਹਾਨੂੰ ਹਰ ਇੱਕ ਚੀਜ਼ ਸੇਮ ਉਦਾਂ ਦੀ ਹੀ ਲੈ ਕੇ ਦਵਾਂਗੇ ਤੇ ਉਸ ਤੋਂ ਵੀ ਵਧੀਆ ਲੈ ਕੇ ਦਵਾਂਗੇ। ਕਦੇ ਆਪਾਂ ਤੁਹਾਨੂੰ ਇਦਾਂ ਮੌਕਾ ਨਹੀਂ ਦਿੰਦੇ ਕਿ ਕੁਛ ਚੀਜ਼ ਤੁਹਾਨੂੰ ਨਾ ਪਸੰਦ ਆਵੇ। ਤੇ ਬਹੁਤ ਹੀ ਸਾਰੇ ਜਣੇ ਮੈਨੂੰ ਦੱਸਿਓ ਕਮੈਂਟ ਕਰਕੇ ਵੀ ਸੂਟ ਜੁੱਤੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ, ਠੀਕ ਹੈ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਪਲੀਜ਼ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਫਿਰ ਆਪਾਂ ਹੋਰ ਵੀ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਤੁਹਾਡੇ ਲਈ ਲੈ ਕੇ ਆਵਾਂਗੇ ਜੀ। ਧੰਨਵਾਦ।